ਹੋਰ ਹੋ ਪਿੱਛੇ ਥੋੜਾ ਜਿਹਾ। ਹਾਂ, ਇੱਧਰ ਦੇਖੋ ਸਾਹਿਬ ਹੁਣ।
ਅੱਜ ਭੋਆ ਦੇ ਸਰਹੱਦੀ ਪਿੰਡ ਮੰਜੀਰੀ ਵਿੱਚ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਪਹੁੰਚੇ। ਦੱਸ ਦਈਏ ਕਿ ਇਹ ਛਿੰਝ ਮੇਲਾ ਬਾਬਾ ਲੱਖਦਾਤਾ ਦੇ ਦਰਬਾਰ ਉੱਤੇ ਕਰਵਾਇਆ ਜਾਂਦਾ ਹੈ। ਇਸ ਵਿੱਚ ਦੂਰ ਦੂਰ ਤੋਂ ਪਹਿਲਵਾਨ ਆਉਂਦੇ ਹਨ ਅਤੇ ਆਪਣੇ ਕੁਸ਼ਤੀ ਦੇ ਜੌਹਰ ਦਿਖਾਉਂਦੇ ਹਨ। ਛਿੰਝ ਮੇਲਾ ਕਮੇਟੀ ਵੱਲੋਂ ਉਹਨਾਂ ਨੂੰ ਨਕਦ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਜਾਂਦਾ ਹੈ। ਉਧਰ ਜਿੱਥੇ ਛਿੰਝ ਮੇਲਾ ਕਮੇਟੀ ਦੇ ਮੈਂਬਰਾਂ ਵੱਲੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਇਸ ਛਿੰਝ ਮੇਲੇ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਸਾਬਕਾ ਵਿਧਾਇਕ ਵੱਲੋਂ ਯੁਵਾ ਪੀੜ੍ਹੀ ਨੂੰ ਇਹ ਸੰਦੇਸ਼ ਦਿੱਤਾ ਗਿਆ ਕਿ ਉਹ ਖੇਡਾਂ ਵੱਲ ਧਿਆਨ ਦੇਣ ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ।
ਅੱਜ ਆਰੀਆਂ ਸ਼ੇਖੂਪੁਰ ਦੇ ਵਿੱਚ ਪਹੁੰਚੇ ਛਿੰਝ ਮੇਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਸਰਪੰਚ ਸਾਹਿਬ ਸ਼ੇਖੂਪੁਰ ਮੰਜੀਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਔਰ ਲੰਗਰ ਕਰਾ ਰਹੇ ਨੇ ਬਾਬੇ ਲੱਖ ਦਾਤੇ ਦੇ। ਤੇ ਮੇਰੇ ਵੱਲੋਂ ਸਰਪੰਚ ਸਾਹਿਬ ਨੂੰ ਔਰ ਇਹਨਾਂ ਦੀ ਟੀਮ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਇਹਨਾਂ ਦੀ ਟੀਮ ਦੇ ਉੱਤੇ, ਇਹਨਾਂ ਦੇ ਪਿੰਡ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ। ਇਹ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਕੁਸ਼ਤੀ ਕਰਾਉਂਦੇ ਨੇ ਤੇ ਕੁਸ਼ਤੀ ਕਰਾਉਣੀ ਵੀ ਚਾਹੀਦੀ ਹੈ। ਤੁਸੀਂ ਦੇਖਿਆ, ਜਿਹੜੇ ਵੱਡੇ ਭਲਵਾਨ ਹੈ, ਉਹਨਾਂ ਨੂੰ ਦੇਖ ਕੇ ਛੋਟੇ ਬੱਚੇ ਜਿਹੜੇ ਆ, ਉਹਨਾਂ ਦਾ ਵੀ ਉਤਸ਼ਾਹ ਵੱਧਦਾ ਹੈ। ਤੇ ਖਾਸ ਤੌਰ ਦੇ ਉੱਤੇ ਜਿਹੜੇ ਭਲਵਾਨ ਛਿੰਝ ਘੁਲਣ ਵਾਸਤੇ ਆਏ ਨੇ, ਮੇਰੇ ਵੱਲੋਂ ਉਹਨਾਂ ਨੂੰ ਇੱਕ ਸੰਦੇਸ਼ ਹੈ, ਜਿੱਥੇ ਤੁਸੀਂ ਕੁਸ਼ਤੀ ਕਰਨੀ ਹੈ, ਉੱਥੇ ਤੁਸੀਂ ਜੇ ਛੋਟੇ ਬੱਚੇ ਹੋ ਤੇ ਪੜ੍ਹਨਾ ਵੀ ਜ਼ਰੂਰੀ ਹੈ। ਜਿੱਥੇ ਪੜ੍ਹਨਾ ਜ਼ਰੂਰੀ ਹੈ, ਉੱਥੇ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਵੀ ਅਤੀ ਜ਼ਰੂਰੀ ਹੈ। ਜਿਹੜੇ ਲੋਕੀ, ਜਿਹੜੇ ਪਰਿਵਾਰ ਆਪਣੇ ਮਾਂ ਪਿਓ ਦੇ ਔਰ ਵੱਡਿਆਂ ਦਾ ਮਾਣ ਸਨਮਾਨ ਕਰਦੇ ਆ, ਹਮੇਸ਼ਾ ਆਪਣੀ ਲਾਈਫ 'ਚੋਂ ਅਗਾਂਹ ਵਧਦੇ ਆ ਤੇ ਮੇਰੀ ਫੇਰ ਸਰਪੰਚ ਸਾਹਿਬ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਆਓਗੇ ਸਾਬਕਾ ਵਿਧਾਇਕ ਜੋਗਿੰਦਰਪਾਲ ਤੁਹਾਡੇ ਛਿੰਝ ਮੇਲੇ ਪਹੁੰਚੇ ਨੇ, ਕੀ ਕਹਿਣਾ?
ਠੀਕ ਹੈ ਜੀ, ਸਾਡੇ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਇਹ ਹਰ ਸਾਲ ਸਾਡੇ ਮੇਲੇ 'ਚ ਆ ਕੇ ਰੌਣਕ ਵਧਾਉਂਦੇ ਆ, ਸਾਡੀ ਸੇਵਾ ਪਾਣੀ ਵੀ ਕਰਦੇ, ਸਾਰੇ ਤਰ੍ਹਾਂ ਦਾ ਨੂੰ ਸਹਿਯੋਗ ਦਿੰਦੇ ਆ ਤੇ ਬਹੁਤ ਪਿਆਰ ਦਿੰਦੇ ਸਾਨੂੰ, ਬੜੇ ਵਧੀਆ ਬੰਦੇ ਆ ਜੀ।
ਦੇਖਿਆ ਜਾਏ ਕਿ ਉਹਨਾਂ ਦੀ ਸਥਿਤੀ ਵੀ ਅਜੇ ਠੀਕ ਨਹੀਂ ਹੈਗੀ ਸਿਹਤ, ਫਿਰ ਵੀ ਉਹ ਆਪਣੇ ਜਾਨ ਦੀ ਪਰਵਾਹ
ਫਿਰ ਵੀ ਫਿਰ ਵੀ ਦੇਖ ਲਓ, ਆਪਣੀ ਜਾਨ ਤੇ ਖੇਲ ਕੇ ਤਾਂ ਵੀ ਘਰ ਘਰ ਪਿੰਡ ਪਿੰਡ ਫਿਰ ਰਹੇ ਆ। ਇਹ ਲੋਕਾਂ ਦੀ ਗਲਤੀ ਹੈ ਜਿਹੜੇ ਇੱਥੋਂ ਤੱਕ ਇਹਨਾਂ ਨੂੰ ਭਜਾ ਰਹੇ ਵੀ ਨਹੀਂ ਵੋਟ ਪਏ ਪੂਰੇ। ਚਲੋ ਅੱਗੇ ਆਉਣ ਵਾਲੇ ਟਾਈਮ ਦਾ ਤੇ ਸਿੱਧੇ ਸਿੱਧੇ ਹੀ ਆ।
ਬਿਲਕੁਲ, ਉਹ ਤੇ ਹੈ ਹੀ ਹੈ। ਆਉਣ ਵਾਲੇ ਟਾਈਮ 'ਤੇ ਨਹੀਂ ਕੋਈ ਧੋਖਾ ਹੁੰਦਾ।
ਕਿੰਨਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ?
ਇਹ ਲੱਖ ਦਾ ਬਾਬਾ ਦੇ ਕਰਾਨੇ ਛਿੰਝ ਮੇਲਾ ਜੀ। ਅਸੀਂ ਪੰਜੇ ਭਰਾ ਆਪਣੇ ਉਗਰਾਹੀ ਕਰਕੇ, ਕੋਈ ਪਿੰਡ ਦਾ ਸਹਿਯੋਗ ਹੋ ਜਾਂਦਾ, ਕੋਈ 100 ਪਿੰਡ ਦੇ, ਕੋਈ 200 ਦੇ ਦਾ, ਤੇ ਅਸੀਂ ਪੰਜੇ ਭਰਾ ਕਰਕੇ ਇਕੱਠਾ ਹੀ ਜੱਗ ਜੁੱਗ ਤੇ ਛਿੰਝ ਛੁੰਝ ਕਰਾਈ ਦੀ, ਹਰ ਸਾਲ ਕਰਾਈ ਦੀ।